ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਜੋ, ਲੰਗਰ ਚੱਲ ਰਿਹਾ ਸਾਗ ਦਾ, ਮਿੱਸੀਆਂ ਰੋਟੀਆਂ ਦਾ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਨੂੰ ਸਮਰਪਿਤ ਅੱਜ ਜਿਹੜਾ ਤਲਵੰਡੀ ਸਾਬੋ ਦੀ ਸਾਧ ਸੰਗਤ ਵੱਲੋਂ ਲੰਗਰ ਚਲਾਇਆ ਜਾ ਰਿਹਾ ਹੈ, ਸਾਗ ਦਾ ਲੰਗਰ, ਮਿੱਸੀਆਂ ਰੋਟੀਆਂ ਦਾ ਲੰਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਬਰਜੰਗ ਸਿੰਘ। ਆਪਾਂ ਬਠਿੰਡਾ ਰੋਡ ਦੇ ਉੱਪਰ ਛਾਉਣੀ ਨਿਹੰਗ ਸਿੰਘਾ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਉੱਤੇ ਲੰਗਰ ਲਾਇਆ ਜਥੇਦਾਰ ਬਾਬਾ ਜੋਗਾ ਸਿੰਘ ਜੀ ਉਹਨਾਂ ਦੀ ਰਹਿਨੁਮਾਈ ਹੇਠ ਤੇ ਇੱਥੋਂ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਮਹੰਤ ਨੇ ਜਿਹੜੇ ਇੱਥੋਂ ਦੇ, ਉਹਨਾਂ ਦੇ ਹੁਕਮਾਂ ਅਨੁਸਾਰ, ਨਿਸ਼ਾ ਦੇਸ਼ਾਂ ਅਨੁਸਾਰ ਅੱਜ ਜੋ ਸਾਡਾ ਸਿੱਖਾਂ ਦਾ ਸਭ ਤੋਂ ਮਹੱਤਵਪੂਰਨ ਸਾਕਾ ਹੋਇਆਗਾ, ਉਹਦੇ ਵਿੱਚ ਉਹ ਹ- ਆਖਰੀ ਹਫਤੇ ਦੇ ਆਖਰੀ ਦਿਨ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਲੰਗਰ ਲਾਇਆ ਗਿਆ। ਸਰੋਂ ਦਾ ਸਾਗ, ਮੱਕੀ ਦੀ ਰੋਟੀ। ਸਾਡੇ ਬਾਬਾ ਜੋਗਾ ਸਿੰਘ ਜੀ, ਉਹਨਾਂ ਦੇ ਸਾਰੀ ਹੀ ਟੀਮ ਜਿਹੜੀ ਇਹ ਮਾਰਕੀਟ ਦੀ ਆ, ਹਾਂਜੀ, ਤਰਨਾ ਦਲ ਮਾਰਕੀਟ ਨਿਹੰਗ ਸਿੰਘਾਂ ਦੀ, ਅ, ਦਰਸ਼ਨ ਸਿੰਘ, ਲੱਖਾ ਸਿੰਘ, ਅਮਰੀਕ ਸਿੰਘ, ਹੋਰ ਬਹੁਤ ਸਾਰੇ ਸਿੰਘ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ, ਪਰ ਸਾਰਿਆਂ ਨੇ ਪਿਛਲੇ ਤਿੰਨ ਦਿਨਾਂ ਤੋਂ ਇਸ ਲੰਗਰ ਦੀ ਤਿਆਰੀ ਚੱਲ ਰਹੀ ਆ। ਸਪੈਸ਼ਲ ਧੰਨਵਾਦ ਆ ਸਾਡੇ ਮਨੀਸ਼ੀ ਪੱਤਰਕਾਰ ਜੀ ਦਾ ਔਰ ਸਿੰਗਲਾ ਸਾਹਿਬ ਦਾ, ਕਿਉਂਕਿ ਪਾਣੀ ਦੀ ਸੇਵਾ ਜਿਹੜੀ ਇਹ ਕਰ ਰਹੇ ਨੇ। ਠੀਕ ਹੈ ਜੀ। ਬਾਕੀ ਕਰਨ ਕਰਾਉਣ ਵਾਲਾ ਮਹਾਰਾਜ ਆ, ਸੰਗਤਾਂ ਦਾ ਪੂਰਾ ਸਹਿਯੋਗ ਮਿਲਿਆ, ਖਾਸ ਕਰ ਇਹ ਤਰਨਾ ਦਲ ਮਾਰਕੀਟ ਦਾ ਜੀ।
ਅੱਜ ਸ਼ਹੀਦੀ ਦਿਹਾੜਾ ਮਨਾ ਰਹੇ, ਕਿਸ ਤਰ੍ਹਾਂ?
ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਕਿਉਂਕਿ ਅਸੀਂ ਇਹ ਸੋਚਿਆ, ਸਾਡੇ ਸਾਰੇ ਬਾਬਾ ਜੀ ਨੇ ਵੀ ਸਾਨੂੰ ਇਹ ਕਿਹਾ ਵੀ ਜਦੋਂ ਲੋਕ ਉੱਥੇ ਜਾ ਕੇ ਲੰਗਰ ਲਾਉਂਦੇ ਆ ਇੱਥੋਂ ਲਿਜਾ ਕੇ, ਵੀ ਆਪਾਂ ਆਪਦੇ ਘਰੇ ਵੀ ਲੰਗਰ ਲਾਉਣਾ ਚਾਹੀਦਾ। ਤੇ ਉਹ ਸ਼ਹੀਦੀ ਹਫਤੇ ਨੂੰ ਮਨਾਉਂਦੇ ਹੋਏ, ਸ਼ਹੀਦੀ ਦਿਹਾੜੇ ਨੂੰ ਮਨਾਉਂਦੇ ਹੋਏ, ਬਾਬਾ ਜੋਗਾ ਸਿੰਘ ਜੀ ਜਿਹੜੇ ਤਰਨਾ ਦਲ ਮੁਖੀ ਨੇ, ਉਹਨਾਂ ਦੀ ਰਹਿਨੁਮਾਈ ਹੇਠ ਤੇ ਇਹਨਾਂ ਦੇ ਮਹੰਤ ਜੀ ਦੇ ਇਹਨਾਂ ਦੇ ਨਿਰਦੇਸ਼ਾਂ ਅਨੁਸਾਰ, ਇਹਨਾਂ ਦੀ ਰਹਿਨੁਮਾਈ ਹੇਠ ਇਹ ਲੰਗਰ ਲਾਇਆ ਗਿਆ।
ਹਾਂਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਬਰਜੰਗ ਸਿੰਘ। ਆਪਾਂ ਬਠਿੰਡਾ ਰੋਡ ਦੇ ਉੱਪਰ ਛਾਉਣੀ ਨਿਹੰਗ ਸਿੰਘਾ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਉੱਤੇ ਲੰਗਰ ਲਾਇਆ ਜਥੇਦਾਰ ਬਾਬਾ ਜੋਗਾ ਸਿੰਘ ਜੀ ਉਹਨਾਂ ਦੀ ਰਹਿਨੁਮਾਈ ਹੇਠ ਤੇ ਇੱਥੋਂ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ ਮਹੰਤ ਨੇ ਜਿਹੜੇ ਇੱਥੋਂ ਦੇ, ਉਹਨਾਂ ਦੇ ਹੁਕਮਾਂ ਅਨੁਸਾਰ, ਨਿਸ਼ਾ ਦੇਸ਼ਾਂ ਅਨੁਸਾਰ ਅੱਜ ਜੋ ਸਾਡਾ ਸਿੱਖਾਂ ਦਾ ਸਭ ਤੋਂ ਮਹੱਤਵਪੂਰਨ ਸਾਕਾ ਹੋਇਆਗਾ, ਉਹਦੇ ਵਿੱਚ ਉਹ ਹ- ਆਖਰੀ ਹਫਤੇ ਦੇ ਆਖਰੀ ਦਿਨ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਲੰਗਰ ਲਾਇਆ ਗਿਆ। ਸਰੋਂ ਦਾ ਸਾਗ, ਮੱਕੀ ਦੀ ਰੋਟੀ। ਸਾਡੇ ਬਾਬਾ ਜੋਗਾ ਸਿੰਘ ਜੀ, ਉਹਨਾਂ ਦੇ ਸਾਰੀ ਹੀ ਟੀਮ ਜਿਹੜੀ ਇਹ ਮਾਰਕੀਟ ਦੀ ਆ, ਹਾਂਜੀ, ਤਰਨਾ ਦਲ ਮਾਰਕੀਟ ਨਿਹੰਗ ਸਿੰਘਾਂ ਦੀ, ਅ, ਦਰਸ਼ਨ ਸਿੰਘ, ਲੱਖਾ ਸਿੰਘ, ਅਮਰੀਕ ਸਿੰਘ, ਹੋਰ ਬਹੁਤ ਸਾਰੇ ਸਿੰਘ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ, ਪਰ ਸਾਰਿਆਂ ਨੇ ਪਿਛਲੇ ਤਿੰਨ ਦਿਨਾਂ ਤੋਂ ਇਸ ਲੰਗਰ ਦੀ ਤਿਆਰੀ ਚੱਲ ਰਹੀ ਆ। ਸਪੈਸ਼ਲ ਧੰਨਵਾਦ ਆ ਸਾਡੇ ਮਨੀਸ਼ੀ ਪੱਤਰਕਾਰ ਜੀ ਦਾ ਔਰ ਸਿੰਗਲਾ ਸਾਹਿਬ ਦਾ, ਕਿਉਂਕਿ ਪਾਣੀ ਦੀ ਸੇਵਾ ਜਿਹੜੀ ਇਹ ਕਰ ਰਹੇ ਨੇ। ਠੀਕ ਹੈ ਜੀ। ਬਾਕੀ ਕਰਨ ਕਰਾਉਣ ਵਾਲਾ ਮਹਾਰਾਜ ਆ, ਸੰਗਤਾਂ ਦਾ ਪੂਰਾ ਸਹਿਯੋਗ ਮਿਲਿਆ, ਖਾਸ ਕਰ ਇਹ ਤਰਨਾ ਦਲ ਮਾਰਕੀਟ ਦਾ ਜੀ।
ਅੱਜ ਸ਼ਹੀਦੀ ਦਿਹਾੜਾ ਮਨਾ ਰਹੇ, ਕਿਸ ਤਰ੍ਹਾਂ?
ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਕਿਉਂਕਿ ਅਸੀਂ ਇਹ ਸੋਚਿਆ, ਸਾਡੇ ਸਾਰੇ ਬਾਬਾ ਜੀ ਨੇ ਵੀ ਸਾਨੂੰ ਇਹ ਕਿਹਾ ਵੀ ਜਦੋਂ ਲੋਕ ਉੱਥੇ ਜਾ ਕੇ ਲੰਗਰ ਲਾਉਂਦੇ ਆ, ਇੱਥੋਂ ਲਿਜਾ ਕੇ, ਵੀ ਆਪਾਂ ਆਪਦੇ ਘਰੇ ਵੀ ਲੰਗਰ ਲਾਉਣਾ ਚਾਹੀਦਾ। ਤੇ ਉਹ ਸ਼ਹੀਦੀ ਹਫ਼ਤੇ ਨੂੰ ਮਨਾਉਂਦੇ ਹੋਏ, ਸ਼ਹੀਦੀ ਦਿਹਾੜੇ ਨੂੰ ਮਨਾਉਂਦੇ ਹੋਏ, ਬਾਬਾ ਜੋਗਾ ਸਿੰਘ ਜੀ ਜਿਹੜੇ ਤਰਨਾ ਦਲ ਮੁਖੀ ਨੇ, ਉਹਨਾਂ ਦੀ ਰਹਿਨੁਮਾਈ ਹੇਠ ਤੇ ਇਹਨਾਂ ਦੇ ਮਹੰਤ ਜੀ ਦੇ ਇਹਨਾਂ ਦੇ ਨਿਰਦੇਸ਼ਾਂ ਅਨੁਸਾਰ, ਇਹਨਾਂ ਦੀ ਰਹਿਨੁਮਾਈ ਹੇਠ ਇਹ ਲੰਗਰ ਲਾਇਆ ਗਿਆ।